ਬੈਟਰੀ ਚੋਰੀ ਕਰਕੇ ਵੱਡਾ ਕਾਂਡ ਕੋਈ ਚੀਜ਼ ਮੈਂ ਕਹਿ ਰਿਹਾ ਕਿ ਕੱਲੋ ਅਗਰ 5.5 ਲੱਖ ਦੀ ਚੋਰੀ ਕਾਫੀ ਕਰਦੇ ਵਿਚਾਰੇ ਆਹ ਦੇਖੋ ਵੀਰੇ ਇਹਨਾਂ ਨੇ ਸਿੱਧਾ ਕੀ ਕੀਤਾ ਨੇ ਨਾ ਤਾਰਾਂ ਕੱਢ ਕੇ ਨਾ ਸਿੱਧੀਆਂ ਬੈਟਰੀਆਂ ਕੱਢ ਲਈਆਂ ਆਹ ਦੇਖੋ ਸਾਰੀਆਂ ਤਾਰਾਂ ਕੱਢ ਕੇ ਮਤਲਬ ਕਿ ਉਹ ਜਿੱਦਾਂ ਅਸੀਂ ਤਾਰਾਂ ਕੱਸੀਆਂ ਹੁੰਦੀਆਂ ਨਟ ਦੇ ਨਾਲ ਉਹਨਾਂ ਨੇ ਸਿੱਧਾ ਡਾਇਰੈਕਟ ਪਲਾਸ ਦੇ ਨਾਲ ਟੱਟ ਕੇ ਤਾਰਾਂ ਬਾਈ ਜੀ ਇਹ ਵਿੱਚ ਟੋਟਲ ਕਿੰਨੀਆਂ ਬੈਟਰੀਆਂ ਹੁੰਦੀਆਂ ਨੇ ਇਹ ਚਾਰ ਬੈਕ ਇਹਦੇ ਵਿੱਚ ਟੋਟਲ ਚਾਰ ਬੈਟਰੀਆਂ ਹੁੰਦੀਆਂ ਨੇ ਦੋ ਅੱਗੇ ਹੁੰਦੀਆਂ ਨੇ ਦੋ ਪਿੱਛੇ ਹੁੰਦੀਆਂ ਨੇ ਇਹਨਾਂ ਦੀ ਅੱਛਾ ਉਹ ਇਧਰ ਦਿਆ 17 ਵਾਟ ਦੇ ਦੇ ਨਾ ਦਾਰਾਪੜ ਦੇ ਡੈਕਟਿਸ ਦਿਆ 17 ਵਾਟ ਦੇ ਇਹਨਾਂ ਨੇ ਅੱਛਾ ਇਹ ਕਿੰਨੀ ਬੈਟਰੀਆਂ ਆ ਵਾ ਤਕਰੀਬਨ ਇਹਨਾਂ ਦਾ ਕੀ ਰੇਟ ਹੁੰਦਾ ਵਾ ਇੰਨੇ ਕੁ ਦਾ 35-40 ਹਜ਼ਾਰ ਦੀਆਂ ਬੈਟਰੀਆਂ ਨੇ ਅੱਛਾ ਲੁਧਿਆਣਾ ਨੂੰ ਵਾਰਦਾਤਾਂ ਦਾ ਸ਼ਹਿਰ ਤਾਂ ਲੋਕ ਕਹਿੰਦੇ ਹੀ ਸਨ ਪਰ ਬੀਤੀ ਰਾਤ ਲੁਧਿਆਣਾ ਦੇ ਸੁਹਾਸ਼ ਨਗਰ ਰਾਜੂ ਕਲੋਨੀ ਵਿੱਚ ਚੋਰਾਂ ਨੇ ਇੱਕ ਅਲੱਗ ਹੀ ਤਰੀਕੇ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਤੁਹਾਨੂੰ ਦੱਸ ਦਈਏ ਕਿ ਚੋਰਾਂ ਦਾ ਰਾਜੂ ਕਲੋਨੀ ਦੇ ਵਿੱਚ ਇੱਕ ਘਰ ਦੇ ਬਾਹਰ ਖੜੇ ਆਟੋ ਦੀਆਂ ਬੈਟਰੀਆਂ ਚੋਰੀਆਂ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਵਿੱਚ ਚੋਰ ਆਟੋ ਵਿੱਚੋਂ ਬੈਟਰੀ ਚੋਰੀ ਕਰਦੇ ਨਜ਼ਰ ਆਏ ਤਾਂ ਇਹ ਚੋਰਾਂ ਨੇ ਪਹਿਲਾਂ ਆਟੋ ਮਾਲਕ ਦੇ ਆਸ-ਪਾਸ ਦੇ ਘਰ ਦੇ ਦਰਵਾਜ਼ਿਆਂ ਦੇ ਲੋਹੇ ਦੀ ਤਾਰਾਂ ਦੇ ਨਾਲ ਲੋਕ ਲਗਾ ਦਿੱਤਾ ਤਾਂ ਉਸ ਤੋਂ ਬਾਅਦ ਇਸ ਚੋਰੀ ਨੂੰ ਅੰਜਾਮ ਦਿੱਤਾ ਤਾਂ ਜਦੋਂ ਚੋਰੀ ਕਰ ਰਹੇ ਹੁੰਦੇ ਹਨ ਤਾਂ ਇੱਕ ਬਜ਼ੁਰਗ ਜੋ ਕਿ ਸਵੇਰ ਦੇ ਟਾਈਮ ਪਾਠ ਕਰਨ ਲਈ ਉੱਠਦੇ ਨੇ ਤਾਂ ਬਜ਼ੁਰਗ ਗੇਟ ਤੋਂ ਬਾਹਰ ਦੇਖਦੇ ਹਨ ਕਿ ਚੋਰ ਆਟੋ ਵਿੱਚੋਂ ਬੈਟਰੀਆਂ ਚੋਰੀ ਕਰ ਰਿਹਾ ਹੁੰਦਾ ਤਾਂ ਬਜ਼ੁਰਗ ਵੱਲੋਂ ਰੋਲਾ ਪਾਇਆ ਜਾਂਦਾ ਤੇ ਘਰ ਦੇ ਬਾਹਰ ਆ ਕੇ ਉਸ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਪਰ ਘਰ ਦੇ ਬਾਹਰੋਂ ਗੇਟ ਦੀ ਵਿੱਚ ਤਾਰ ਲੱਗੀ ਹੁੰਦੀ ਹੈ ਤਾਂ ਜਿਸ ਕਰਕੇ ਜਿਹੜਾ ਗੇਟ ਨਹੀਂ ਖੁੱਲਦਾ ਤਾਂ ਚੋਰ ਉਹਨਾਂ ਦੇ ਅੱਖਾਂ ਦੇ ਸਾਹਮਣੇ ਹੀ ਇਸ ਚੋਰੀ ਨੂੰ ਅੰਜਾਮ ਦੇ ਕੇ ਜਿਹੜਾ ਫਰਾਰ ਹੋ ਜਾਂਦੇ ਹਨ ਕੀ ਕਿਹਾ ਲੋਕਾਂ ਨੇ ਆਓ ਤੁਸੀਂ ਵੀ ਸੁਣੋ ਆਪਾਂ ਹੀ ਕੀ ਨਾਮ ਤੁਹਾਡਾ ਮੇਰਾ ਨਾਮ ਕਾਕਾ ਸਿੰਘ ਆਪਾਂ ਹੀ ਕਿਸ ਤਰ੍ਹਾਂ ਦੇਖਦੇ ਹਾਂ ਕਿ ਇੱਕ ਵਿਅਕਤੀ ਜਿਹੜਾ ਥਿਲ-ਥਿਲ ਪੈਸੇ ਜੋੜਦਾ ਠੀਕਾ ਮਿਹਨਤ ਕਰਦਾ ਹੈ ਹਾਂ ਜੀ ਬਟਾਪੇ ਜਾਣ ਕੇ ਮਿਹਨਤ ਮਾਰੀ ਮੋਟੀ ਕਰਕੇ ਅਸੀਂ ਤੇਨੂੰ ਸਾਡਾ ਪੁੱਤਾ ਪੜਦਾ ਕਾਲਜ ਦੇ ਵਿੱਚ ਉਹ ਮਨ ਮੋਟਾ ਮਿਹਨਤ ਕਰ ਲੈਂਦਾ ਚਲੋ ਆਪਣਾ ਖਰਚਾ ਪਾਣੀ ਬਣਾਨੇ ਅਸੀਂ ਬਿਮਾਰੀਆਂ ਦਾ ਖਰਚਾ ਕਈ ਖਰਚੇ ਨੇ ਸਾਡੇ ਕੁਝ ਕਰਨੇ ਅਸੀਂ ਫਿਰ ਵੀ ਅਸੀਂ ਜਦੋਂ ਮੈਂ ਤੜਕੇ ਉਠਿਆ ਉੱਠ ਕੇ ਮੈਂ ਜਿਨਾਨ ਪਾਣੀ ਕੀਤਾ ਜਿਨਾਨ ਪਾਣੀ ਕਰਕੇ ਮੈਂ ਜਿਦੋਂ ਕਪੜੇ ਬਾਹਰ ਲੱਗਾ ਤੇ ਮੈਂ ਉਹ ਪਜਾਮਾ ਜਿਹੜੋ ਉਹ ਲੈਣ ਆਇਆ ਤੇ ਉਹ ਬਾਹਰ ਗੇਟ ਜੋ ਵੇਚਦਾ ਪਿਆ ਸੀ ਜਦੋਂ ਗੇਰ ਚ ਵੇਖਦਾ ਪਿਆ ਸੀ ਮੈਂ ਫੇਰੇ ਜੋੜ ਕੇ ਤੇ ਆਣ ਕੇ ਬੈਨੂ ਵੇਖਿਆ ਬਈ ਟੈਂਪੂ ਦੇ ਵਿੱਚ ਬੈਠਾ ਸੀ ਟੈਂਪੂ ਦੇ ਵਿੱਚ ਬੈਟਰੀਆਂ ਕੱਢ ਰਿਹਾ ਸੀ ਫੇਰ ਉਹ ਮੈਂ ਜੋੜ ਕੇ ਮੁੰਡਿਆਂ ਨੂੰ ਆਵਾਜ਼ ਮਾਰੀ ਕਿ ਉਹ ਪੱਖੇ ਚੱਲਦੇ ਪਏ ਸੀ ਉਹ ਮੁੰਡੇ ਸੁਣ ਨਹੀਂ ਸੀ ਨੇ ਦਬਾ-ਦਬ ਮੈਂ ਬਾਜਾ ਮਾਰੀਆ ਮੈਂ ਚੋਰ ਚੋਰ ਆ ਕੇ ਚੋਰ ਆ ਕੇ ਬੈਟਰੀਆਂ ਲੈ ਕੇ ਚੋਰ ਆ ਕੇ ਬੈਟਰੀਆਂ ਲੈ ਗਈ ਉਸ ਤੋਂ ਬਾਅਦ ਜਦੋਂ ਮੁੰਡਿਆਂ ਨੂੰ ਮੁੰਡੇ ਉੱਠੇ ਜਾਨੂ ਉਹ ਫੇਰ ਭੱਜ ਪੁੱਜ ਗਏ ਤੇ ਬੈਟਰੀਆਂ ਲੈ ਕੇ ਕੋਈ ਕਿੱਧਰ ਭੱਜ ਗਿਆ ਕੋਈ ਕਿੱਧਰ ਸਕੂਟਰੀ ਤੇ ਘੇਰੇ ਘੂੜੇ ਮਾਰਦੇ ਰਹੇ ਨੇ ਅਰੇ ਇਹ ਦੇ ਕੈਮਰਿਆਂ ਦੇ ਵਿੱਚ ਆਉਂਦਾ ਹੈ ਬਾਕੀ ਮੈਂ ਦੇਖੋ ਹੀ ਦੇਖਿਆ ਸੀ ਬਾਕੀ ਕਹਿੰਦੇ ਨੇ ਬਈ ਉਹ ਇੱਕ ਉੱਥੇ ਖੜਾ ਰਿਹਾ ਪਿੱਛੇ ਬਾਕੀ ਇਹ ਦੇ ਦੇ ਕੋਈ ਕਾਰਵਾਈ ਹੋਣੀ ਚਾਹੀਦੀ ਐਸ ਤਰ੍ਹਾਂ ਲੋਕਾਂ ਨਾਲ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੋ ਵੀ ਅਚੋਰ ਕਰਦੇ ਨੇ ਚੋਰੀ ਇਹਨਾਂ ਨੂੰ ਰੋਕਣਾ ਚਾਹੀਦਾ ਆਰੇ ਦਵਾਰੇ ਲੋਕ ਕਰ ਗਏ ਸੀ ਸਾਰੇ ਦਰਾਂ ਦਾ ਲੋਕ ਕਰ ਗਏ ਸੀ ਇਹ ਦਰਾਂ ਦਾ ਲੋਕ ਕਰ ਗਏ ਸੀ ਨਾ ਨਾ ਬਈ ਦੂਜਾ ਗਵਾਹ ਨਹੀਂ ਵੀ ਨਾ ਕੋਈ ਨਿਕਲੇ ਆਰੇ ਦਵਾਰੇ ਸਾਰੇ ਦੇ ਲੋਕ ਕੀਤੇ ਆ ਸੀ ਇਹ ਇਹ ਦੇ ਪਹਿਲੇ ਇਹ ਸਾਡੇ ਇਹ ਦੇ 4 ਨੰਬਰ ਇਹਨਾਂ ਦੇ ਉੱਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਚੰਗੀ ਚੰਗੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ ਗਰੀਬ ਬੰਦੇ ਹੁੰਦੇ ਨੇ ਬੜੀ ਮਿਹਨਤ ਨਾਲ ਇਹ ਕੰਮ ਕਰਿਆ ਜਾਂਦਾ ਹੈ ਕਿਹੜੇ ਲੈਣੇ ਸੋਕੇ ਨੇ 35-40 ਹਜ਼ਾਰ ਦੀਆਂ ਬੈਟਰੀਆਂ ਨੇ ਇਹ ਕਿਹੜੀਆਂ ਪਾਣੀਆਂ ਸੋਕੀਆਂ ਨੇ ਜੀ ਕੀ ਕੀ ਨਾ ਤੁਹਾਡਾ ਮੇਰਾ ਨਾਮ ਮਲਕੀਤ ਸਿੰਘ ਹੈ ਵੀਰੇ ਅੱਛਾ ਕਿਹੜੀ ਜਗ੍ਹਾ ਰਹਿੰਦੇ ਆ ਅਸੀਂ ਕਰਮਸਰ ਗਲੋਨੀ 4 ਨੰਬਰ ਗਲੀ ਦੇ ਕੀ ਹੋਇਆ ਕੀ ਹੈ ਤੁਹਾਡੇ ਅੱਗੇ ਵੀਰੇ ਆ तकरीबन 4 ਵਜੇ ਨਾ ਚੋਰ ਆਏ ਸਾਡੇ ਬਣਾ ਸਾਰੀ ਗੱਡੀ ਦੀ ਬੈਟਰੀ ਕੱਢ ਕੇ ਲੈ ਗਏ ਅੱਛਾ ਜੀ ਹਾਂਜੀ ਤੇ ਮਤਲਬ ਕਿਸ ਤਰ੍ਹਾਂ ਚੋਰੀ ਕਰਨ ਦਾ ਤਰੀਕਾ ਕੀ ਦੀਵਾ ਦੱਸਦੇ ਵੀ ਜਿਹੜਾ ਉਹਨਾਂ ਹਾਂ ਉਹਨਾਂ ਨੇ ਪਤਾ ਕੀ ਕੀਤਾ ਜਿਹੜੇ ਸਾਡੇ ਨਾਲ ਦੇ ਆਣ ਗਵਾਨ ਦੇ ਜਿਹੜੇ ਘਰ ਨੇ ਉਹ ਜਿਹੜੀ ਮੋਟੀ ਜੀ ਲੋਹੇ ਦੀ ਤਾਰ ਹੁੰਦੀ ਹੈ ਤਾਰ ਲੈ ਮੜੀ ਮੋਟੀ ਉਹ ਜਿਹੜੀ ਮੋਟੀ ਤਾਰ ਉੱਥੇ ਮੇਰੇ ਖਿਆਲ ਨਾਲ ਉੱਥੇ ਪਈ ਹੋਈ ਆ ਆ ਆ ਵਾਲੀ ਤਾਰ ਆ ਦੇ ਬਾਹਰ ਕੁੰਡੀਆਂ ਹੁੰਦੇ ਨਾ ਕੁੰਡੀਆਂ ਉਹਨਾਂ ਦੇ ਨਾਲ ਨਾ ਇਹਨਾਂ ਤਾਰ ਨੂੰ ਲਪੇਟ ਦਿੱਤਾ ਕਿ ਜਿਹੜੇ ਅੰਦਰੋਂ ਬਾਹਰ ਨਾ ਆ ਸਕਣ ਤੇ ਫਿਰ ਜਾ ਕੇ ਉਹਨਾਂ ਨੇ ਬੈਹਤੀਆਂ ਕੱਢਣੀ ਸ਼ੁਰੂ ਕੀਤੀਆਂ ਹੁਣ ਮੇਨ ਚੀਜ਼ ਇਹ ਹੈ ਕਿ ਅੱਜ ਇਹਨਾਂ ਨੇ ਤਾਰਾਂ ਲਪੇਟੀਆਂ ਕੱਲ ਨੂੰ ਸਾਡੇ ਮਹੱਲੇ ਦੇ ਜਿੰਨੇ ਵੀ ਘਰ ਨੇ ਇਹਨਾਂ ਦੇ ਅੰਦਰ ਤਾਲੇ ਲਗਾ ਦੇਣ ਬਾਹਰ ਕਿਸੇ ਪਰਿਵਾਰ ਵਿੱਚ ਚੋਰੀ ਕਰਨ ਪੂਰੇ ਟੱਬਰ ਨੂੰ ਖਤਮ ਕਰ ਦੇਣ ਮਾਰ ਦੇਣ ਤੇ ਉਹਦੀ ਸੇਫਟੀ ਕੀ ਹੈ ਸਾਡੀ ਬੈਟੀਆਂ ਚਲੋ ਚਲੀ ਗਈਆਂ ਅਗਰ ਪੂਰੇ ਫੈਮਿਲੀ ਨੂੰ ਕਿਸੇ ਦਾ ਕਤਲ ਕਰਕੇ ਤਾਲੇ ਜਿੱਦਾਂ ਜਿਸ ਹਾਂ ਨਾ ਪੱਤੀ ਲਾਈ ਹੈ ਕੱਲ ਨੂੰ ਤਾਲੇ ਲਗਾ ਕੇ ਪੂਰੇ ਟੱਬਰ ਨੂੰ ਮਾਰ ਕੇ ਉਹਨਾਂ ਦੇ ਘਰ ਚੋਰੀ ਇਹ ਤਾਂ ਬੈਟਰੀਆਂ ਜਾਣ ਤੋਂ ਵੱਧ ਕੇ ਤਾਂ ਹੈ ਨਹੀਂ ਗੀਆਂ ਪਰ ਜਿਹੇ ਆ ਜਿਹੜਾ ਕੰਮ ਕੀਤਾ ਨਾ ਨੇ ਉਹ ਜਿਹੜੀਆਂ ਪੱਤੀਆਂ ਐ ਬੈਂਡ ਕਰਕੇ ਚਾਰੇ ਚਾਰੇ ਬੈਟਰੀਆਂ ਕੱਢ ਕੇ ਲੈ ਗਏ ਤਾਂ ਕੱਟ ਕੇ ਉਹਨਾਂ ਪਲਾਸ ਦੇ ਨਾਲ ਨਾ ਏਜੰਸੀ ਨੇ ਕੋਈ ਸੇਫਟੀ ਦਿੱਤੀ ਇਹ ਚ ਕਿੰਨੇ ਕੁ ਦੀਆਂ ਬੈਟਰੀਆਂ ਸੀ ਵੀਰੇ ਇੱਕ ਟੁਕੜ 35 ਤੋਂ 40000 ਦੀ ਬੈਟਰੀ ਆਉਂਦੀਆਂ ਇਹਦੀਆਂ अच्छा ਤੁਸੀਂ ਦੱਸ ਰਹੇ ਸੀ ਕਿ ਜਦੋਂ ਚੋਰੀ ਚੋਰ ਕਰਨ ਆਏ ਆ ਉਸ ਵੇਲੇ ਕਹਿੰਦੇ ਤੁਸੀਂ ਦੇਖ ਵੀ ਲਿਆ ਸੀ ਲੇਕਿਨ ਮੇਰੇ ਫਾਦਰ ਸਾਹਿਬ ਨੇ ਦੇਖ ਲਿਆ ਸੀਗਾ ਬਾਹਰ ਜਿਹੜੀ ਹੈ ਨਾ ਆ ਪੱਤੀ ਲੱਗੀ ਹੋਈ ਸੀ ਮਤਲਬ ਕਿ ਮੇਰੇ ਫਾਦਰ ਸਾਹਿਬ ਆ ਹੀ ਸੁੱਤੇ ਹੋਏ ਸੀਗੇ ਡੈਡੀ ਨੇ ਦੋ ਚਾਰ ਆਵਾਜ਼ਾਂ ਲਗਾਈਆਂ ਜਦੋਂ ਅਸੀਂ ਮਤਲਬ ਕਿ ਡੈਡੀ ਕਹ ਰਹੇ ਉਹ ਖੜੇ ਰਹੀਂ ਡੈਡੀ ਨੂੰ ਦੇਖ ਕੇ ਉਹਨਾਂ ਨੇ ਦੇਖਿਆ ਵੀ ਬਜ਼ੁਰਗ ਗਿਆ ਗਿਆ ਤਦ ਵੀ ਉਹ ਬੈਟਰੀਆਂ ਮਤਲਬ ਕਿ ਐਕਟਿਵਾ ਤੇ ਆਪਣੇ ਲੱਦ ਰਹੇ ਸੀਗੇ ਜਦੋਂ ਡੈਡੀ ਨੇ ਆਵਾਜ਼ਾਂ ਲਗਾਈਆਂ ਜਦੋਂ ਅਸੀਂ ਉੱਡੇ ਆ ਭੱਜ ਕੇ ਦਰਵਾਜ਼ਾ ਖੋਲੇ ਲੱਗੇ ਫਿਰ ਉਹ ਭੱਜ ਗਏ ਅੱਛਾ ਜੀ ਤੇ ਕਿੰਨੇ ਵਿਅਕਤੀ ਸੀ ਜਿਹੜੇ ਚੋਰੀ ਤੇ ਤੇ ਰੋਲਾ ਰੋਲਾ ਨਹੀਂ ਪਾਇਆ ਮੱਲੇ ਦੇ ਮੇਰੇ ਰੋਲਾ ਪਾਇਆ ਤਦ ਹੀ ਅਸੀਂ ਭੱਜ ਗਏ ਜਦ ਤੱਕ ਬਾਹਰ ਖੜਗਾਉਂਦੇ ਰਹੇਗੇ ਨਾ ਜਿਨ੍ਹਾਂ ਦੇ ਕਮਰੇ ਬਾਹਰ ਕੁੰਡੀਆਂ ਲੱਗੀਆਂ ਹੋਈਆਂ ਸਾਰੇ ਮੱਲੇ ਵਾਲੇ ਖੋਲਣ ਨੂੰ ਕਰ ਰਹੇ ਸੀਗੇ ਪਰ ਖੁੱਲਿਆ ਨਹੀਂ ਸਾਨੂੰ ਕੀ ਪਤਾ ਸੀ ਉਹਨਾਂ ਦੇ ਵੀ ਮਤਲਬ ਕਿ ਤਾਰ ਬਣ ਕੇ ਗਏ ਆ ਅਸੀਂ ਦਰਵਾਜ਼ੇ ਖੋਲੇ ਮੱਲੇ ਵਾਲੇ ਆ ਸਾਰੇ ਮੱਲੇ ਵਾਲਿਆਂ ਨੂੰ ਪਤਾ ਹੀ ਹੈ ਮੱਲੇ ਦੇ 5-6 ਘਰ ਸੀ ਸਾਰੇ ਨੂੰ ਹਾਂ ਹਾਂ ਜਿਹੜੇ ਸਾਡੇ ਲਾਗੇ ਲਾਗੇ ਉਹਨਾਂ ਦੇ ਸਾਰਿਆਂ ਨੂੰ ਇਹ ਕੁੰਡੀਆਂ ਤਾਰਾਂ ਲਾਈਆਂ ਹੋਈਆਂ ਸੀ ਅੱਛਾ ਜੀ ਹਾਂਜੀ ਉਸ ਤੋਂ ਬਾਅਦ ਜਿਹੜਾ ਮਤਲਬ ਬੈਟਰੀ ਕੱਢ ਹਾਂ ਉਸ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਫੇਰ ਬੈਟਰੀਆਂ ਕ ਕਰ ਗਏ ਮੇਰੇ ਕਟੋਗੜ 35-40000 ਦਾ 35000 ਰੁਪਏ ਦਾ ਇੱਕ ਕਟ ਦੇ ਵਿੱਚ ਇੱਕ ਕਟ ਦੂਜਾ ਖੜਿਆ ਸੀਗਾ ਮਤਲਬ ਕਿ ਜਦੋਂ ਸਾਡਾ ਰੋਲਾ ਪਿਆ ਸਭ ਮੇਰੇ ਮਤਲਬ ਚਾਚਾ ਜੀ ਉੱਠੇ ਉਹਨਾਂ ਨੇ ਵਾਇਲ ਲਗਾਈ ਉਹਨਾਂ ਨੇ ਕੋਈ ਘੇੜਾ ਲੈ ਕੇ ਜਾਣਾ ਸੀਗਾ ਉਹ ਦਰਵਾਜ਼ਾ ਖੜਕਾ ਰਹੇ ਸੀਗੇ ਫਿਰ ਉਹਨਾਂ ਨੇ ਵਾਇਲ ਲਗਾਈ ਮਤਲਬ ਕਿ ਦਰਵਾਜ਼ਾ ਖੋਲੀ ਜਦੋਂ ਅਸੀਂ ਬਾਹਰ ਦੇਖਿਆ ਤਾਂ ਤਾਰਾਂ ਲੱਗੀਆਂ ਕਿੰਨੇ ਕ ਵਜੇ ਦਾ ਸਮਾਂ ਵੀਰੇ 4:00 ਵਜੇ ਤਕਰੀਬਨ ਸਮਾਂ ਸੀ ਨਹੀਂ ਵੀਰੇ ਹਜੇ ਮਤਲਬ ਕਿ ਅਸੀਂ ਉਸ ਟਾਈਮ ਤੇ ਲੱਭਣ ਚੱਲ ਗਏ ਹੁਣ ਅਸੀਂ ਮਤਲਬ ਕਿ ਬ੍ਰਦਰ ਤੇ ਮੈਂ ਗਏ ਸੀਗੇ ਵੀ ਦੇਖ ਲਈਏ ਸ਼ਾਇਦ ਬੰਦੇ ਲੱਭ ਜਾਣ ਪਰ ਸਾਨੂੰ ਲੱਭੇ ਨਹੀਂ ਹੈਗੇ ਹੁਣ ਅਸੀਂ ਚੱਲੇ ਆ ਕੰਪਲੀਟ ਲਖਣ ਗਏ ਸੀਸੀਟੀਵੀ ਆਈ ਇਸ ਚੀ ਵੀਰੇ ਸੀਸੀਟੀਵੀ ਮਤਲਬ ਕਿ ਸਾਡੇ ਮਲੇ ਦੋ ਕੈਮਰੇ ਲੱਗੇ ਨੇ ਹਜੇ ਉਹਨਾਂ ਨੇ ਮਤਲਬ ਕਿ ਆਇਆ ਸੀਗਾ ਉਹ ਉਹਨਾਂ ਨੇ ਲੇਟ ਸੀਗਾ ਕੋਈ ਜ਼ਰੂਰੀ ਕੰਮ ਜਾਣਾ ਸੀਗਾ ਉਹ ਕਹਿੰਦੇ ਮੈਂ ਅਸੀਂ ਤੁਹਾਨੂੰ ਠਹਿਰ ਕੇ ਦਿਖਾ ਦਾਂਗੇ ਕੈਮਰੇ ਚੈੱਕ ਕਰ ਲਿਓ ਫਿਰ ਫੂਟੇਜ ਦੇ ਦਾਂਗੇ ਹਾਂਜੀ ਨਾਮ ਮੈਂ ਇਹਨਾਂ ਦਾ ਗਵਾਂਢੀ ਆਂ ਜਿੱਥੇ ਚੋਰੀ ਹੋਈ ਹੈ ਮੈਂ ਗਵਾਂਢੀ ਆ ਇਹਨਾਂ ਦਾ ਹਾਂਜੀ ਮੈਂ ਇਹਨਾਂ ਦਾ ਗਵਾਂਡੀ ਆ ਜਿੱਥੇ ਚੋਰੀ ਹੋਈ ਆ ਇਹ ਆਟੋ ਦੇ ਵਿੱਚ ਇਹਨਾਂ ਨੇ ਮਲਕੀ ਬੈਟਰੀਆਂ ਕੱਢੀਆਂ ਵਾ ਔਰ ਬੜੇ ਛਾਤਰ ਦਿਮਾਗ ਨਾਲ ਬੈਟਰੀਆਂ ਕੱਢੀਆਂ ਇਹਨਾਂ ਨੇ ਕਿਉਂਕਿ ਉਹ ਘਰਾਂ ਦੇ ਬਾਹਰ ਇਹਨਾਂ ਨੇ ਤਾਰਾਂ ਤੋਰਾ ਬੰਨ ਦਿੱਤੀਆਂ ਉਹਨਾਂ ਨੂੰ ਬੰਦਿਆਂ ਨੂੰ ਅੰਦਰ ਡਾਕ ਦਿੱਤਾ ਅੱਜ ਇਹਨਾਂ ਨੇ ਤਾਰਾਂ ਬੰਨੀਆਂ ਵਾ ਕੱਲੂ ਕੋਈ ਕਤਲ ਕਰਕੇ ਬੰਦਿਆਂ ਨੂੰ ਅੰਦਰ ਡਾਕ ਦਿੰਦੇ ਆ ਆਲੇ ਦੁਆਲੇ ਬੰਦੇ ਤਾਂ ਕਿ ਬਾਹਰ ਨਾ ਨਿਕਲਣ ਸਕਣ ਕਿਤੇ ਤੋਂ ਤੇ ਕਹਿ ਸਕਦੇ ਆ ਕਿ ਆਪਾਂ ਸੇਫ ਨਹੀਂ ਹੈਗੇ ਸੇਫ ਨਹੀਂ ਹੈਗੇ ਜੀ ਇਹ ਮੱਲੇ ਵਾਲੇ ਜਦ ਇਕੱਠੇ ਹੀ ਨਹੀਂ ਹੋਣਗੇ ਬਾਹਰ ਨਿਕਲਣਗੇ ਨਹੀਂ ਤਾਂ ਬੰਦੇ ਨੂੰ ਫੜਾਂਗੇ ਕਿੱਦਾਂ ਅਸੀਂ ਇਹ ਦੇਖੋ ਜੀ ਇਹਨਾਂ ਨੇ ਕਿੱਦਾਂ ਛਾਤਰ ਦਿਮਾਗ ਲੜਾਇਆ ਵਾ ਤੇ ਇਹ ਮਲ ਗਈ ਇਹਨਾਂ ਦੇ 55 ਕਸਣਾ ਚਾਹੀਦਾ ਜਿਹੜਾ ਲੁੱਟਮਾਰ ਕਰਦੇ ਆ ਦਾਤਰਾ ਲੈ ਕੇ ਜਾਂ ਫਲਾਣਾ ਢੀਂਗੜਾ ਮੋਬਾਈਲ ਖੁੰਦੇ ਆ ਇਹ ਤਾਂ ਚੱਲ ਹੋਇਆ ਗਲੀਆਂ ਮੱਲੇ ਉਹ ਸਾਡੇ ਘਰੇ ਆ ਕੇ ਸਾਡੇ ਹੀ ਘਰੇ ਦੇ ਬਾਹਰ ਤਾਲੇ ਲਾ ਦਿੰਦੇ ਆ ਤੇ ਇਹ ਮਲ ਗਈ ਸਾਨੂੰ ਬਿਲਕੁਲ ਸੇਫ ਨਹੀਂ ਇਹ ਪੁਲਿਸ ਵਾਲੇ ਕੁਝ ਨਹੀਂ ਕਰਦੇ ਤੇ ਕੋਈ ਪੁਲਿਸ ਦੀ ਗਸ਼ਤ ਨਹੀਂ ਹੈਗੀ ਕੋਈ ਪੁਲਿਸ ਨਹੀਂ ਆਉਂਦੀ ਆ ਸਾਡੇ ਵੀ ਪਿੱਛੇ ਕੋਠੇ ਤੋਂ ਟੱਪ ਕੇ ਆ ਗਿਆ ਸੀ ਬੰਦਾ ਸਿੱਧਾ ਡਾਇਰੈਕਟ ਅੰਦਰ ਆਂਦਾ ਵਾ ਘਰ ਚੋਂ ਬਾਹਰ ਨਿਕਲ ਜਾਂਦਾ ਅੱਛਾ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੈਗੀ ਆ ਚਲੋ ਉਹਦੀ ਤਾਂ ਉਹ ਨਿਕਲ ਹੀ ਗਿਆ ਉਹਦੀ ਕੀ ਰਿਪੋਰਟ ਲਖਾਈਏ ਪਛਾਣ ਨਹੀਂ ਜੀ ਨਹੀਂ ਆਇਆ ਹੁਣ ਇਹਦੀ ਅਸੀਂ ਕੈਮਰੇ 'ਚ ਦੇਖਿਆ ਵੀ ਉਹਨਾਂ ਨੇ ਇੱਦਾਂ-ਇੱਦਾਂ ਬੈਟਰੀਆਂ ਕੱਢੀਆਂ ਅਗਵਾਂਡੀਆਂ ਦੇ ਇਹਨਾਂ ਨੇ ਕੈਮਰੇ ਚੈੱਕ ਕਰਵਾਏ ਆ ਉਸ ਤੋਂ ਪਸਾਪਾ ਦਾ ਲੱਗਦਾ ਕਿਦਾਂ ਬੈਟਰੀ ਕੱਢਦੇ ਵੇ ਆ ਕਿਦਾਂ ਮਲ ਗਈ ਉਹਨੂੰ ਲੋਕ ਕਰਦੇ ਵੇ ਆ ਉਹ ਸਾਡੇ ਪਾਪਾ ਹੀ ਹਜੇ ਉੱਥੇ ਹੀ ਸੀਗੇ ਉਹਨਾਂ ਨੇ ਆਵਾਜ਼ ਮਾਰੀ ਉਹਨਾਂ ਨੇ ਦੇਖਿਆ ਵੀ ਨਾਲ ਹੀ ਉਫਰਾਰ ਹੋ ਗਏ ਹੈ ਜੀ ਉਹਨਾਂ ਨੇ ਦੂਜੇ ਆਟੋ ਦੀਆਂ ਵੀ ਕੱਢੀਆਂ ਇੱਥੇ ਲੇਕਿਨ ਇਹ ਵੀ ਬਚਾ ਹੋ ਗਿਆ ਦੂਜੇ ਦਾ ਇੱਕੇ ਜੋ ਕੱਢ ਕੇ ਲੈ ਗਏ ਹੈ ਜਿੰਨਾ ਵੀ ਇਹ ਨੁਕਸਾਨ ਦੱਸਦੇ ਆ ਕਿਉਂਕਿ ਬਾਅਦ ਚ ਸਾਨੂੰ ਪਤਾ ਲੱਗਿਆ ਅਸੀਂ ਬਾਹਰ ਬੇੜੇ ਦੇ ਸੁੱਪੇ ਵੇਚ ਗਏ ਪਾਪੇ ਨੇ ਸਾਨੂੰ ਦੱਸਿਆ ਵੀ ਇਦਾਂ ਦਾ ਬੈਟਰੀਆਂ ਕੱਢ ਕੇ ਲੈ ਗਏ ਲੇਕਿਨ ਇਹ ਵੀ ਦਰਵਾਜੇ ਨੂੰ ਜਿਹੜਾ ਲੋਕ ਕਰਨਾ ਇਹ ਤਾਂ ਬਹੁਤ ਖਤਰਨਾਕ ਹੈ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹਾਂ ਇਹ ਪੁਲਿਸ ਨੂੰ ਕਾਰਵਾਈ ਹੋਣੀ ਚਾਹੀਦੀ ਸ਼ੱਕ ਦੀ ਕੈਮਰਾ ਚੈੱਕ ਕਰੇ ਇਹ ਮਰੋਗੀ ਦਰਵਾਜ਼ੇ ਲੋਕ ਕਰਨ ਦਾ ਕੋਈ ਹੱਕ ਨਹੀਂ ਬੰਦਾ ਚਲੋ ਜਿਹੜੀ ਚੋਰੀ ਕੀਤੀ ਉਹ ਦਾ ਹੈ ਦਰਵਾਜ਼ੇ ਨੂੰ ਤੁਸੀਂ ਲੋਕ ਕੀਤਾ ਨਾ ਕੱਲ ਨੂੰ ਬੰਦਾ ਬਾਹਰ ਹੀ ਨਹੀਂ ਨਿਕਲੂਗਾ ਹੋ ਸਕਦਾ ਤੁਸੀਂ ਜਾਨੀ ਨੁਕਸਾਨ ਕਿਸੇ ਦਾ ਕੀਤਾ ਹੋਵੇ ਜਾਂ ਕਿਸੇ ਦਾ ਕਤਲ ਕੀਤਾ ਹੋਵੇ ਜਾਂ ਕਿਸੇ ਨੂੰ ਮਾਰਿਆ ਹੋਵੇ ਜੇ ਅਸੀਂ ਬਾਹਰ ਇਕੱਠੇ ਹੁੰਦੇ ਅਗਲੇ ਨੂੰ ਫੜ ਲੈਂਦੇ ਉਸੇ ਟਾਈਮ ਹੁਣ ਜੇ ਸਾਨੂੰ ਅਗਲੇ ਨੂੰ ਬਾਹਰ ਤਾਲਾ ਹੀ ਹੋਏ ਕਿਸਮ ਦੇ ਆਪਾਂ ਇਹਨੂੰ ਤਾਰ ਨਹੀਂ ਕਹਿ ਸਕਦੇ ਉਹਨੂੰ ਘੁਮਾ ਕੇ ਬੰਨਿਆ ਹੋਇਆ ਦਰਵਾਜ਼ਾ ਖੋਲ ਨਹੀਂ ਸਕਦਾ ਅਗਲੇ ਨੇ ਪੂਰਾ ਤਰੀਕਾ ਦੱਸਿਆ ਵਾ ਤੇ ਆ ਹਾਂ ਆ ਤਾਰ ਇਹਨੂੰ ਤਾਰ ਇਹਨੂੰ ਪੰਜ ਸੱਤ ਵਾਰੀ ਉਹਨੇ ਲਪੇਟਿਆ ਵਾ ਮਤਲਬ ਕਿ ਤਾਲਾ ਹੀ ਸਮਝੋ ਤੁਸੀਂ ਤਾਲਾ ਹੀ ਗੋਸੀ ਤਾਲਾ ਹੀ ਕਹਿੰਦੇ ਇਹਨੂੰ ਕਹਿਣ ਵਾਲੇ ਜਿਹੜਾ ਤਾਲਾ ਲਗਾ ਕੇ ਤਾਰ ਲਗਾ ਕੇ ਹਾਂ ਉਹਨਾਂ ਕੋ ਕਾਲੇ ਹਨੀ ਸੀ ਹਾਂ ਫੜ ਲੈਣੇ ਸੀ ਸਾਡੇ ਪਪਾ ਜੀ ਦਲੇਰ ਆ 2 ਵਜੇ 3 ਵਜੇ ਉੱਠ ਜਾਂਦੇ ਆ ਲੇਕਿਨ ਹੁਣ ਪਪਾ ਹੀ ਕੀ ਫੜਨ ਉਹ ਬਾਹਰ ਉਹਨਾਂ ਨੇ ਧਮਾ ਕੇ ਤਾਲੇ ਲਾਏ ਹੋਏ ਆ ਪ੍ਰਸ਼ਾਸਨ ਨੂੰ ਤਲਾਹ ਦਿੱਤੀ ਆ ਅਸੀਂ ਰਿਪੋਰਟ ਵੀ ਲਖਾਈ ਆ ਉਸ ਤੋਂ ਬਾਅਦ ਉਸ ਤੋਂ ਸਾਡੀ ਕੋਈ ਨਹੀਂ ਕਾਰਵਾਈ ਕਰਦੀ ਅਸੀਂ ਐਸਐਸਬੀ ਦੇ ਪੇਜ 'ਤੇ ਆਵਾਂਗੇ ਉਸ ਤੋਂ ਬਾਅਦ ਦੇਖਦੇ ਆਂ ਕੀ ਆ ਵੀ ਪੁਲਿਸ ਕੀ ਕਾਰਵਾਈ ਕਰਦੀ ਆ ਚੋਰਾਂ ਨੂੰ ਕੀ ਫੜਦੀ ਆ ਉਹਦੇ ਤੇ ਕੀ ਮਿਲ ਗਈ ਐਕਚੁਅਲ ਲੈਂਦੀ ਆ ਕਿਉਂਕਿ ਅਸੀਂ ਰਿਪੋਰਟ ਵੀ ਲਖਾਈ ਆ ਮੀਡੀਆ ਵੀ ਬੁਲਾਇਆ ਸਾਰੇ ਆਪਣਾ ਕੰਮ ਕਰ ਦਿੱਤਾ ਉਸ ਤੋਂ ਬਾਅਦ ਸਾਨੂੰ ਦੱਸਣਗੇ ਵੀ ਹਾਂ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ ਉਸ ਤੋਂ ਬਾਅਦ ਫਿਰ ਅਸੀਂ ਐਸਐਸਬੀ ਦੇ ਪੇਜ 'ਤੇ ਆਵਾਂਗੇ ਕਮਿਸ਼ਨਰ ਦੇ ਪੇਜ 'ਤੇ ਆਵਾਂਗੇ ਵੀ ਪੁਲਸ ਦਾ ਕੋਈ ਗਸ਼ਟ ਨਹੀਂ ਇੱਥੇ ਮਲਗੀ ਮੱਲੇ ਵਾਲੇ ਕੋਈ ਸੇਫ ਨਹੀਂ ਹੈਗੇ